ਉਹਨੇ ਨਾ ਚਾਰ ਕਿਲੋ ਸਾਢੇ ਸੱਤ ਸੌ ਗ੍ਰਾਮ ਦੁੱਧ ਉਹਨੇ ਦਿੱਤਾ, ਜਿਹੜੀ ਦਸਵੇਂ ਨੰਬਰ ਤੇ ਆਈ ਹੈ। ਤੁਸੀਂ ਇਹ ਹਿਸਾਬ ਲਾ ਲਓ। ਨੌਵੇਂ ਨੰਬਰ ਤੇ ਆਈ ਹੈ ਜਿਹੜੀ, ਉਹਨੇ ਚਾਰ ਕਿਲੋ ਸੱਤ ਸੌ ਸੱਠ ਗ੍ਰਾਮ ਦੁੱਧ ਦਿੱਤਾ। ਜਿਹੜੀ ਅੱਠਵੇਂ ਤੇ ਆਈ ਹੈ ਨਾ, ਉਹਨੇ ਪੰਜ ਕਿਲੋ ਇੱਕ ਸੌ ਵੀਹ ਗ੍ਰਾਮ ਦੁੱਧ ਦਿੱਤਾ। ਪੰਜ ਕਿਲੋ ਆਪਾਂ ਮੱਝ ਨੂੰ ਚੰਗਾ ਮੰਨ ਲੈਂਦੇ, ਜਿਹੜੀ ਪੰਜ ਕਿਲੋ ਦੁੱਧ ਦਿੰਦੀ ਹੋਵੇ ਵੀ ਆਪਾਂ ਕਹਿੰਦੇ ਵਾਹਵਾ ਦੁੱਧ ਦਿੰਦੀ ਆ, ਢਾਈ ਕਿਲੋ ਦੁੱਧ ਦੇਈ ਜਾਂਦੀ ਆ। ਪੰਜ ਕਿਲੋ ਦੁੱਧ ਉੱਪਰ ਸਾਰੇ ਡੰਗਾਂ ਤੇ। ਜਿਹੜੀ ਸੱਤਵੇਂ ਨੰਬਰ ਤੇ ਆਈ ਆ ਨਾ, ਸੱਤਵੇਂ ਨੰਬਰ ਤੇ ਬੱਕਰੀ, ਉਹਨੇ ਪੰਜ ਕਿਲੋ ਦੋ ਸੌ ਨੱਬੇ ਗ੍ਰਾਮ ਦੁੱਧ ਦਿੱਤਾ। ਜਿਹੜੀ ਛੇਵੇਂ ਨੰਬਰ ਤੇ ਆਈ ਆ, ਉਹਨੇ ਪੰਜ ਕਿਲੋ ਤਿੰਨ ਸੌ ਤੀਹ ਗ੍ਰਾਮ ਦੁੱਧ ਦਿੱਤਾ। ਜਿਹੜੀ ਜਿਹੜੀ ਪੰਜਵੇਂ ਨੰਬਰ ਤੇ ਆਈ ਆ, ਇਹਨੇ ਪੰਜ ਕਿਲੋ ਤਿੰਨ ਸੌ ਚਾਲੀ ਗ੍ਰਾਮ ਦਿੱਤਾ। ਜਿਹੜੀ ਚੌਥੇ ਨੰਬਰ ਤੇ ਆਈ ਆ, ਇਹਨੇ ਪੰਜ ਕਿਲੋ ਸੱਤ ਸੌ ਸੱਤਰ ਗ੍ਰਾਮ ਦਿੱਤਾ। ਹੁਣ ਪੰਜ ਪੰਜ ਕਿਲੋ ਸਮਝ ਕੇ ਆਏ ਨਾ ਸਮਝੀਏ ਵੀ ਪੰਜ ਕਿਲੋ ਤੇ ਜਾ ਕੇ ਮੁੱਕ ਜੂ, ਗੱਲ ਵੱਡੀ ਹੋਣੀ ਆ ਤੂੰ ਗਾਣਾ। ਫਿਰ ਤਿੰਨ ਕਿਲੋ ਜਿਹੜੀ ਤੀਜੇ ਨੰਬਰ ਤੇ ਆਈ ਆ, ਉਹਨੇ ਪੰਜ ਕਿਲੋ ਅੱਠ ਸੌ ਅੱਸੀ ਦਿੱਤਾ। ਤੇ ਜਿਹੜੀ ਦੂਜੇ ਨੰਬਰ ਤੇ ਆਈ, ਉਹਨੇ ਪਤਾ ਕਿੰਨਾ ਦਿੱਤਾ? ਉਹਨੇ ਦਿੱਤਾ ਸੱਤ ਕਿਲੋ ਇੱਕ ਸੌ ਸੱਤਰ ਗ੍ਰਾਮ ਦੁੱਧ ਦਿੱਤਾ ਬੱਕਰੀ ਨੇ। ਤੇ ਪੰਦਰਾਂ ਸੋਲਾਂ ਕਿਲੋ ਦੀ ਮੈਨੂੰ ਸ਼ੱਕ ਪੈਂਦਾ ਬੱਕਰੀ ਹੁੰਦੀ ਹੈ ਚਾਚਾ ਹੈ। ਤੇ ਜਿਹੜੀ ਪਹਿਲੇ ਤੇ ਆਈ ਆ, ਉਹਨੇ ਦਿੱਤਾ ਸੱਜਣੋ ਸੱਤ ਕਿਲੋ ਪੰਜ ਸੌ ਸੱਤਰ ਗ੍ਰਾਮ ਦੁੱਧ ਬੱਕਰੀ ਨੇ। ਐਵੇਂ ਨੀ ਮੋਟਰਸਾਈਕਲ ਜਿੱਤਿਆ। ਤੁਸੀਂ ਇਹ ਵੇਖ ਲਓ, ਭੋਰਾ ਮੂੰਹ ਆ, ਖਾਂਦੀ ਆ, ਟੂਸੇ ਟੂਸੇ ਖਾਣੇ ਆ। ਬੱਕਰੀ ਦਾ ਵੈਸੇ ਹੀ ਬਹੁਤ ਉਹ ਬਾਈ ਹੁਣਾਂ ਦੀ ਆ। ਅੱਛਾ, ਫਿਰ ਉਹ ਹੱਥ ਲਾਣਾ, ਚਲੋ ਧੰਨਵਾਦ ਆ ਤੁਹਾਡਾ। ਤੇ ਇਹ ਤਿੰਨਾਂ ਡੰਗਾਂ ਦਾ ਤੇ ਇੱਕ ਡੰਗ ਤੁਸੀਂ ਇਹ ਦੇਖ ਲਓ ਵੀ ਸਵੇਰ ਨੂੰ ਜਿਹੜੀ ਪਹਿਲੇ ਨੰਬਰ ਵਾਲੀ ਆ, ਉਹਨੇ ਤਿੰਨ ਕਿਲੋ ਇੱਕ ਸੌ ਗ੍ਰਾਮ ਦਿੱਤਾ, ਦੁਪਹਿਰੇ ਦੋ ਕਿਲੋ ਇੱਕ ਸੌ ਵੀਹ ਗ੍ਰਾਮ ਦਿੱਤਾ, ਸ਼ਾਮ ਨੂੰ ਦੋ ਕਿਲੋ ਤਿੰਨ ਸੌ ਪੰਜਾਹ ਗ੍ਰਾਮ ਦੁੱਧ ਦਿੱਤਾ।
ਗਲਤ ਬੋਲਤਾ।
ਤੁਸੀਂ ਇਹ ਦੇਖ ਲਓ ਵੀ ਆਪਣੇ ਘਰੇ ਮੱਝਾਂ ਮਾੜਾ ਜਿਹਾ ਨਿਗਾਹ ਮਾਰ ਲਿਓ, ਆਪਣੇ ਕੰਡਾ ਲੈ ਜਿਓ ਤੇ ਤੋਲ ਲਿਓ ਆਪਣੀਆਂ ਮੱਝਾਂ ਕਿੱਥੇ ਖੜੀਆਂ ਤੇ ਮੋਟਰਸਾਈਕਲ ਜਿੱਤਣ ਵਾਲਿਆਂ ਦੀਆਂ ਬੱਕਰੀਆਂ ਕਿੱਥੇ ਖੜੀਆਂ ਸੀਗੀਆਂ।
ਸ਼ਾਮ ਦੁਪਹਿਰੇ ਨਹੀਂ ਕਿ ਸ਼ਾਮ, ਸਵੇਰੇ ਸ਼ਾਮ ਦਾ।
ਜਿਨ੍ਹਾਂ ਨੇ ਨਸਲਾਂ ਤੇ ਕੰਮ ਕਰਨਾ, ਇਹ ਇਸ ਮੇਲੇ ਦੀ ਦੇਣ ਆ। ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਬੱਕਰੀਆਂ ਵਾਲੇ ਬਾਰੇ ਦੱਸ ਦਿੰਦਾ ਬਈ ਬੱਕਰੀਆਂ ਵਾਲਾ ਕੋਈ ਬੰਦਾ ਕਰਜ਼ਈ ਨਹੀਂ ਹੁੰਦਾ। ਜਿਹਦੇ ਕੋਲ ਬੱਕਰੀ ਆ, ਉਹਦੇ ਕੋਲ ਸਮਝ ਲਾ ਤੁਰਿਆ ਫਿਰਿਆ ਏਟੀਐਮ ਹੀ ਹੈ। ਉਹ ਜਦੋਂ ਮਰਜ਼ੀ ਵੇਚ ਕੇ ਪੈਸੇ ਉਹਦੇ ਤੋਂ ਕੱਢ ਸਕਦਾ। ਬੱਕਰੀ ਇੱਕ ਇਹੋ ਜਿਹੀ ਚੀਜ਼ ਆ ਇੱਜ਼ਤਦਾਰ ਧੰਦਾ, ਕਿਰਤ ਹੈ, ਸੱਚੀ ਸੁੱਚੀ ਕਿਰਤ ਹੈ। ਕੋਈ ਪਸ਼ੂ ਚਾਰਨਾ ਗੁਨਾਹ ਨਹੀਂ। ਸੱਜਣੋ, ਬਾਬੇ ਨਾਨਕ ਨੇ ਪਸ਼ੂ ਚਾਰ ਕੇ ਸਾਨੂੰ ਇਹ ਗੱਲ ਬਹੁਤ ਸਾਲ ਪਹਿਲਾਂ ਸੁਨੇਹਾ ਦਿੱਤਾ ਸੀ। ਕਈ ਵਾਰੀ ਪਸ਼ੂ ਚਾਰਦੇ ਨੂੰ ਲਿਬੜੇ ਜੇ ਕਾਲੇ ਜੇ ਗਿੱਟਿਆਂ ਵਾਲੇ ਬੰਦੇ ਨੂੰ ਕਹਿ ਦਿੰਦੇ ਆ ਵੀ ਇਹ ਪਤਾ ਨਹੀਂ ਪਸ਼ੂ ਚਾਰਦਾ ਤੁਰਿਆ ਫਿਰਦਾ। ਅਸਲ ਦੇ ਵਿੱਚ ਸੱਜਣੋ, ਇਹ ਸੱਚੀ ਸੁੱਚੀ ਬਾਬੇ ਨਾਨਕ ਵਾਲੀ ਕਿਰਤ ਹੈ ਤੇ ਇਹਦੇ ਵਿੱਚੋਂ ਅੱਜ ਮੋਟਰਸਾਈਕਲ ਜਿੱਤੇ ਆ। ਇਹ ਕਿਰਤੀ ਲੋਕ, ਦਰਵੇਸ਼ ਲੋਕ, ਜਿਹੜੇ ਲੋਕ ਨਹਿਰਾਂ ਦੀਆਂ ਪਟੜੀਆਂ, ਕੱਸੀਆਂ ਦੀਆਂ ਪਟੜੀਆਂ ਤੇ ਤੁਰੇ ਫਿਰਦੇ ਸੀ ਕਿਰਤਾਂ ਕਰਦੇ, ਅੱਜ ਉਹਨਾਂ ਨੂੰ ਮੋਟਰਸਾਈਕਲ ਤੇ ਚੜਾਇਆ। ਬਾਬਾ ਗੁਰਨਾਮ ਸਿੰਘ ਹੋਣਾ ਦੀ ਕਿਰਪਾ, ਬਾਬਾ ਚਰਨ ਸਿੰਘ ਜੀ ਬਾਬਾ ਚਰਨ ਸਿੰਘ ਜੀ ਦੀ ਕਿਰਪਾ ਹੋਈ ਹੈ, ਬਾਈ ਸਨੀ ਹੋਣਾ ਦੀ ਸਾਰੀ ਟੀਮ ਦੀ ਬਹੁਤ ਵੱਡੀ ਮਿਹਨਤ ਹੈ। ਬਹੁਤ ਸਾਰੇ ਸਾਰੇ ਵਧਾਈ ਦੇ ਪਾਤਰ ਹੈ। ਬਹੁਤ ਧੰਨਵਾਦ ਸੱਜਣੋ।